ਗੁਰੂ ਗੋਬਿੰਦ ਸਿੰਘ ਸਰਸਾ ਪਾਰ ਕਰ ਗਏ।
ਹੂੰ।
ਕਈ ਬਹੁਤ ਸਾਰੇ ਸਿੰਘ ਉੱਥੇ ਸ਼ਹੀਦ ਵੀ ਹੋਏ ਨੇ।
ਸ਼ਹੀਦ ਵੀ ਹੋਏ ਨੇ।
ਸਰਸਾ ਪਾਰ ਕਰਕੇ ਹੁਣ ਜਿਹੜੇ ਮੁਸਲਮਾਨ ਸੀ ਜਾਂ ਫੌਜਾਂ ਸੀ, ਇਹ ਜ਼ਰੂਰੀ ਨਹੀਂ ਵੀ ਸਾਰੇ ਇੰਨੇ ਠੰਡ ਵਿੱਚੋਂ ਪਾਰ ਹੋ ਸਕਣ।
ਹਾਂ, ਹੂੰ।
ਗੁਰੂ ਗੋਬਿੰਦ ਸਿੰਘ ਨੇ ਸਿੰਘਾਂ ਦੇ ਅੰਦਰ ਜਿਹੜਾ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਮੌਤ ਦਾ ਡਰ ਤਾਂ ਉਦੋਂ ਹੀ ਕੱਢ ਦਿੱਤਾ।
ਜਜ਼ਬਾ ਭਰਿਆ ਸੀ। ਹੂੰ।
ਉਹ ਜਿਹੜਾ ਆਤਮ ਵਿਸ਼ਵਾਸ ਸੀ, ਜਿਹੜਾ ਲੜਾਈ ਦਾ ਜਜ਼ਬਾ ਸੀ, ਸ਼ਕਤੀਸ਼ਾਲੀ ਵਾਲਾ ਜਜ਼ਬਾ ਸੀ, ਉਹ ਤਾਂ ਮੌਤ ਤੋਂ ਡਰਦਾ ਨਹੀਂ, ਪਾਰ ਹੋ ਗਏ।
ਹੂੰ। ਹਾਂਜੀ। ਹਾਂ। ਹੂੰ।
ਸਰਸਾ ਨਦੀ ਦੇ ਕਿਨਾਰੇ ਫਿਰ ਅਗਲੇ ਪਾਸੇ ਜਾ ਕੇ ਤੇ ਉੱਥੇ ਮਹਾਰਾਜ ਨੇ ਫਿਰ ਸਵੇਰੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਵੀ ਕੀਤਾ।
ਹੂੰ।
ਉੱਥੋਂ ਫਿਰ ਪਰਿਵਾਰ ਵਿਛੜਿਆ।
ਉੱਥੋਂ ਪਰਿਵਾਰ ਵਿਛੜਿਆ, ਹਾਂਜੀ।
ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਇਹ ਇੱਕ ਪਾਸੇ ਚਲੇ ਗਏ, ਅੱਗੋਂ ਗੰਗੂ ਮਿਲ ਗਿਆ ਤੇ ਗੰਗੂ ਆਪਣੇ ਨਾਲ ਲੈ ਗਿਆ, ਉਹ ਆਪ ਨੂੰ ਆਪਣਾ ਲਾਲਚ ਸੀ ਨਹੀਂ।
ਹੂੰ। ਹਾਂਜੀ। ਉਹਨੂੰ ਆਪਣਾ ਲਾਲਚ ਸੀ। ਹੂੰ।
ਤੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ, ਉਹ ਭਾਈ ਮਨੀ ਸਿੰਘ ਨਾਲ ਇਹਨਾਂ ਨੂੰ ਦਿੱਲੀ ਭੇਜ ਦਿੱਤਾ।
ਹਾਂਜੀ। ਹੂੰ।
ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਤੇ ਬਾਕੀ ਦੇ ਸਿੰਘ ਉਹ ਮਹਾਰਾਜ ਦੇ ਨਾਲ ਚਮਕੌਰ ਸਾਹਿਬ ਵਾਲੇ ਪਾਸੇ ਚਲੇ ਗਏ।
ਹੂੰ।
ਝਾੜ ਸਾਹਿਬ, ਚਮਕੌਰ ਸਾਹਿਬ, ਉਹਨੇ ਉੱਥੇ ਮਾਛੀਵਾੜੇ, ਜਿਹੜੇ ਵੀ ਰਸਤੇ, ਰੋਪੜ ਵੀ, ਭੱਠਾ ਸਾਹਿਬ ਵੀ, ਤੇ ਇੱਧਰੋਂ ਹੁੰਦੇ ਹੋਏ ਫਿਰ ਅੱਗੇ ਗਏ ਨੇ।
ਹੂੰ। ਹੂੰ। ਹਾਂਜੀ। ਹਾਂਜੀ।
ਇਹ ਉਹਨਾਂ ਦੇ ਜੰਗਾਂ ਦਾ ਕਾਰਨ, ਲੜਨ ਦਾ ਕਾਰਨ ਤੇ ਜਿੱਤਾਂ, ਇਹ ਗੁਰੂ ਗੋਬਿੰਦ ਸਿੰਘ ਦੇ ਜੀਵਨ ਦਾ ਬਹੁਤ ਵੱਡਾ ਹਿੱਸਾ ਹੈ ਇਤਿਹਾਸ ਦਾ।
ਕਾਰਨ, ਹੂੰ। ਹਾਂਜੀ। ਹੂੰ। ਹਾਂਜੀ ਗਿਆਨੀ ਜੀ, ਹੁਣ ਆਪਾਂ ਗੱਲ ਕਰਦੇ ਹਾਂ ਚਮਕੌਰ ਸਾਹਿਬ ਦੀ ਜੰਗ ਦੀ। ਚਮਕੌਰ ਸਾਹਿਬ ਦੀ ਜੰਗ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਸਰਹੰਦ ਬਾਰੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮਾਛੀਵਾੜੇ ਦਾ ਵਰਣਨ, ਇਹਨਾਂ ਬਾਰੇ ਜਾਣਕਾਰੀ ਸਾਂਝੀ ਕਰੋ।
ਗੁਰਮੇਲ ਸਿੰਘ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਗੜ੍ਹ ਤੱਕ ਕਿਲ੍ਹਾ ਛੱਡਿਆ,
ਹਾਂਜੀ।
ਸਰਸਾ ਨਦੀ ਤੇ ਆਏ ਨੇ, ਉੱਥੋਂ ਪਰਿਵਾਰ ਵਿਛੜ ਗਿਆ।
ਹੂੰ। ਬਿਲਕੁਲ।
ਉਸ ਅਸਥਾਨ 'ਤੇ ਜਿਹੜਾ ਅਜੇ ਵੀ ਯਾਦਗਾਰ ਬਣੀ, ਮਹਾਰਾਜ ਦੇ ਗੁਰਦੁਆਰਾ ਬਣਿਆ, ਉਹਦਾ ਨਾਂ ਹੀ ਪਰਿਵਾਰ ਵਿਛੋੜਾ।
ਪਰਿਵਾਰ ਵਿਛੋੜਾ ਸਾਹਿਬ। ਹਾਂਜੀ।
ਪਰਿਵਾਰ ਉੱਥੋਂ ਵਿਛੜਿਆ।
ਹੂੰ ਹੂੰ।
ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ, ਮਾਤਾ ਸੁੰਦਰੀ, ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਨਾਲ ਦਿੱਲੀ ਚਲੇ ਗਏ।
ਹਾਂਜੀ। ਹੂੰ।
ਵੱਡੇ ਸਾਹਿਬਜ਼ਾਦੇ ਤੇ ਹੋਰ ਸਿੰਘ ਇਹ ਗੁਰੂ ਗੋਬਿੰਦ ਸਿੰਘ ਨਾਲ ਚਲੇ ਗਏ।
ਹੂੰ।
ਤੇ ਉੱਥੋਂ ਜਾਂਦਿਆਂ ਜਾਂਦੇ ਚਮਕੌਰ ਦੀ ਗੜ੍ਹੀ ਵਿੱਚ, ਕਿਉਂਕਿ ਮੁਗਲੀਆ ਹਕੂਮਤ ਦੇ ਪਿੱਛੋਂ ਫੌਜਾਂ ਜਿਹੜੀਆਂ ਸੀ ਉਹ ਪਿੱਛਾ ਕਰ ਰਹੀਆਂ ਸੀ, ਆ ਰਹੀਆਂ ਸੀ ਪਿੱਛੇ।
ਹਾਂਜੀ। ਹੂੰ।
ਚਮਕੌਰ ਦੀ ਕੱਚੀ ਗੜ੍ਹੀ,
ਹਾਂਜੀ।
ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਚਲੇ ਗਏ, ਸਿੰਘ ਵੀ ਅੰਦਰ ਚਲੇ ਗਏ।
ਹੂੰ। ਹੂੰ।
ਜੰਗ ਦੇ ਪੱਖ ਤੋਂ, ਲੜਾਈ ਦੇ ਪੱਖ ਤੋਂ ਉਹ ਇੱਕ ਕਿਸਮ ਦਾ ਕਿਲ੍ਹਾ ਸੀ ਉਹ।
ਹੂੰ। ਕਿਲ੍ਹਾ ਸੀ। ਹੂੰ।
ਚਾਰ ਚੁਫੇਰੇ ਮੁਗਲੀਆ ਹਕੂਮਤ ਨੇ ਘੇਰਾ ਪਾ ਲਿਆ।
ਹੂੰ।
ਉੱਥੇ ਹਿੰਦੂ ਰਾਜੇ ਜਿਹੜੇ ਪਹਾੜੀ ਰਾਜੇ ਉਹ ਨਹੀਂ ਗਏ, ਉਹਨਾਂ ਦਾ ਜ਼ਿਕਰ ਨਹੀਂ ਆਉਂਦਾ।
ਉਹ ਨਹੀਂ ਗਏ, ਹੂੰ ਹੂੰ।
ਮੁਗਲਿਆ ਹਕੂਮਤ ਦਾ ਜ਼ਿਕਰ ਆਉਂਦਾ।
ਮੁਗਲਿਆ ਹਕੂਮਤ ਦਾ ਜ਼ਿਕਰ ਆਉਂਦਾ, ਹਾਂਜੀ। ਦਸ ਲੱਖ ਫੌਜ।
ਉੱਥੇ ਲਾਹੌਰ ਦੀਆਂ ਫੌਜਾਂ ਵੀ ਆਈਆਂ, ਸਰਹੰਦ ਦੀਆਂ ਫੌਜਾਂ ਵੀ ਆਈਆਂ, ਜਿੰਨੇ ਮੁਗਲਿਆ ਹਕੂਮਤ ਦੇ ਇਲਾਕੇ ਸੀ ਆਸੇ-ਪਾਸੇ ਉਹਨਾਂ ਦੇ ਰਾਜ ਥੱਲੇ, ਉਹ ਸਾਰੇ ਦਸ ਲੱਖ ਦੀਆਂ ਫੌਜਾਂ।
ਹੂੰ ਹੂੰ ਹਾਂ ਹਾਂਜੀ, ਦਸ ਲੱਖ ਫੌਜ, ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਇਤਿਹਾਸ ਲਿਖਿਆ ਨਾ, ਜ਼ਫਰਨਾਮਾ,
ਹੂੰ ਜ਼ਫਰਨਾਮਾ,
ਉਹਦੇ ਵਿੱਚ ਵੀ ਮਹਾਰਾਜ ਨੇ ਜ਼ਿਕਰ ਕੀਤਾ।
ਹੂੰ
ਇਹ ਬਾਕੀ ਇਤਿਹਾਸ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ, ਗੁਰੂ ਗੋਬਿੰਦ ਸਿੰਘ ਦੀ ਆਪਣੀ ਰਚਨਾ।
ਹਾਂਜੀ।
ਉਹ ਕਹਿੰਦੇ ਨੇ ਦਹ ਲੱਖ
ਦਸ ਲੱਖ
ਬਰੋ ਬੇਖਬਰ।
ਹੂੰ
ਵੀ ਬੇਖਬਰ ਦਾ ਮਤਲਬ ਹੈ ਅਚਾਨਕ ਹੀ।
ਅਚਾਨਕ। ਹੂੰ ਹੂੰ
ਮਹਾਰਾਜ ਤਾਂ ਗੜ੍ਹੀ ਵੀ ਸੀ, ਅਚਾਨਕ ਹੀ ਚੁਫੇਰਿਓਂ ਘੇਰਾ ਪੈ ਗਿਆ ਦਸ ਲੱਖ ਫੌਜਾਂ ਦਾ।
ਹੂੰ ਦਸ ਲੱਖ ਫੌਜਾਂ ਦਾ। ਹੂੰ ਜ਼ਫਰਨਾਮੇ 'ਚ ਜ਼ਿਕਰ ਹੈ।
ਜ਼ਫਰਨਾਮੇ 'ਚ ਜ਼ਿਕਰ ਹੈ
ਹੂੰ ਜ਼ਫਰ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜ਼ਫਰਨਾਮਾ ਹੀ ਹੈ ਜੋ ਆਪਣਾ ਲਿਖਤੇ ਉਹਨਾਂ ਦੇ,
ਉਹਨਾਂ ਦੀ ਆਪਣੀ ਲਿਖਤ ਜਿਹੜੀ ਔਰੰਗਜ਼ੇਬ ਨੂੰ ਲਿਖੀ ਸੀ।
ਔਰੰਗ ਔਰੰਗਜ਼ੇਬ ਨੂੰ ਭੇਜੀ ਸੀ।
ਇਹ ਜਿਹੜੀ ਔਰੰਗਜ਼ੇਬ ਨੂੰ ਚਿੱਠੀ ਲਿਖੀ ਨਾ ਮਹਾਰਾਜ ਨੇ, ਕਿਉਂਕਿ ਉਸ ਵੇਲੇ ਜਿਹੜੀ ਰਾਜ ਭਾਸ਼ਾ ਸੀ ਉਹ ਫਾਰਸੀ ਸੀ, ਤੇ ਫਾਰਸੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਿੱਠੀ ਲਿਖੀ ਔਰੰਗਜ਼ੇਬ ਨੂੰ, ਉਹਦਾ ਨਾਂ ਹੈ ਜ਼ਫਰਨਾਮਾ।
ਹਾਂਜੀ, ਫਾਰਸੀ ਸੀ। ਹਾਂ, ਔਰੰਗਜ਼ੇਬ ਨੂੰ ਜ਼ਫਰਨਾਮਾ, ਹਾਂਜੀ,
ਜ਼ਫਰਨਾਮਾ ਦਾ ਮਤਲਬ ਫਤਿਹਨਾਮਾ, ਜਿੱਤ ਦੀ ਚਿੱਠੀ।
ਫਤਿਹਨਾਮਾ, ਜਿੱਤ ਦੀ ਚਿੱਠੀ। ਹੂੰ
ਯਾਨੀ ਇੰਨੇ ਸਮੇਂ ਵਿੱਚੋਂ ਗੁਜ਼ਰੇ ਗੁਰੂ ਗੋਬਿੰਦ ਸਿੰਘ ਮਹਾਰਾਜ, ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪੈ ਗਿਆ, ਪਰਿਵਾਰ ਵਿਛੜ ਗਿਆ, ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਸ਼ਹੀਦ ਹੋ ਗਏ, ਵੱਡੇ ਅਜੇ ਉੱਥੇ ਚਮਕੌਰ ਸਾਹਿਬ ਸ਼ਹੀਦ ਹੋ ਗਏ।
ਹੂੰ ਹੂੰ ਪਰਿਵਾਰ ਸ਼ਹੀਦ ਹੋ ਗਿਆ ਹੈ। ਹੂੰ
ਉਸ ਚਿੱਠੀ ਤਾਂ ਬਾਅਦ 'ਚ ਹੀ ਲਿਖੀ ਸੀ ਨਾ, ਲੇਕਿਨ ਉਹਨਾਂ ਦਾ ਆਤਮ ਵਿਸ਼ਵਾਸ ਫਿਰ ਵੀ ਨਹੀਂ ਡੋਲਿਆ।
ਚਿੱਠੀ ਬਾਅਦ ਚ ਲਈ, ਜ਼ਫਰਨਾਮਾ ਬਾਅਦ ਚ ਲਿਖਿਆ ਸੀ। ਹੂੰ
ਉਹਨਾਂ ਦੇ ਅੰਦਰ ਜਿਹੜੀ ਲੜਾਈ, ਜ਼ੁਲਮ ਦਾ ਮੁਕਾਬਲਾ ਕਰਨ ਦੀ ਜਿਹੜੀ ਸੋਚ ਸੀ, ਤਾਕਤ ਸੀ, ਪਾਵਰ ਸੀ, ਉਹ ਅਜੇ ਵੀ ਕਮਜ਼ੋਰ ਨਹੀਂ ਹੋਈ।
ਹਾਂਜੀ। ਹੂੰ
ਔਰੰਗਜ਼ੇਬ ਨੂੰ ਜਿਹੜੀ ਚਿੱਠੀ ਲਿਖੀ ਹੈ ਨਾ, ਹਾਰ ਦੀ ਚਿੱਠੀ ਨਹੀਂ ਲਿਖੀ ਉਹਨਾਂ ਨੇ, ਜਿੱਤ ਦੀ ਚਿੱਠੀ ਲਿਖੀ ਹੈ।
ਹੂੰ ਜਿੱਤ ਦੀ ਚਿੱਠੀ ਲਿਖੀ ਹੈ,
ਉਹ ਜ਼ਫਰਨਾਮੇ ਦਾ ਮਤਲਬ ਫਾਰਸੀ ਵਿੱਚ ਉਹ ਮਤਲਬ ਹੀ ਇਹੀ ਫਤਿਹਨਾਮਾ, ਜਿੱਤ ਦੀ ਚਿੱਠੀ।
ਫਤਿਹ। ਹੂੰ ਹੂੰ
ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਕਿ ਦਹ ਲੱਖ ਬਰਾਮਦ ਬਰੋ ਬੇਖਬਰ,
ਹੂੰ ਹੂੰ
ਦਸ ਲੱਖ ਫੌਜਾਂ। ਉਹ ਮੈਨੂੰ ਹੁਣ ਪੂਰਾ ਸ਼ਲੋਕ ਨਹੀਂ ਯਾਦ ਕਿ ਚਹਿਲ ਨਰ ਵੀ ਚਾਲੀ ਸਿੱਖ ਨੇ ਸਾਰੇ, ਵੀ ਸਿੱਖ ਚਾਲੀ ਨੇ ਗੜ੍ਹੀ ਦੇ ਅੰਦਰ, ਫੌਜਾਂ ਦਸ ਲੱਖ ਦੀਆਂ ਨੇ, ਚੁਫੇਰਿਓਂ ਘੇਰਾ ਪਿਆ ਹੋਇਆ।
ਹੂੰ ਹਾਂ ਹੂੰ ਫੌਜਾਂ ਦਸ ਲੱਖ ਦੀਆਂ, ਹੂੰ
ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮੇ 'ਚ, ਖੈਰ ਉਹ ਲਿਖਿਆ ਬਾਅਦ 'ਚ, ਉਹ ਬਾਅਦ ਦੀ ਗੱਲ ਦੇਖਦੇ ਹਾਂ।
ਬਾਅਦ 'ਚ, ਹਾਂਜੀ
ਚਾਲੀ ਲੱਖ ਦਾ ਘੇਰਾ ਪਿਆ,
ਹਾਂਜੀ।
ਗੁਰੂ ਗੋਬਿੰਦ ਸਿੰਘ ਕਿਲ੍ਹੇ ਵਿੱਚ ਨੇ, ਚਾਲੀ ਸਿੰਘ ਵਿੱਚ ਨੇ, ਘੇਰਾ ਪਿਆ ਤੇ ਹੁਣ ਉਹਨਾਂ ਦਾ ਮੁਕਾਬਲਾ ਕਰਨਾ ਸੀ।
ਹੂੰ ਹਾਂ
ਤੇ ਜੰਗੀ ਪੱਖ ਤੋਂ, ਜੰਗ ਦੇ ਪੱਖ ਤੋਂ
ਹੂੰ
ਜੋ ਵੀ ਡਿਫੈਂਸ ਵਾਸਤੇ ਸੀ ਜਾਂ ਜੰਗ ਲੜਨ ਦਾ ਜੋ ਡਿਫੈਂਸ ਹੁੰਦੀ ਆਰਮੀ ਦੇ ਹਿਸਾਬ ਨਾਲ, ਉਹ ਸਾਰਾ ਟ੍ਰੇਨਡ ਕੀਤਾ ਹੋਇਆ ਸਿੰਘਾਂ ਨੂੰ।
ਹਾਂ, ਹੋਣਾ ਹੋਣਾ ਚਾਹੀਦਾ ਜੋ ਹਾਂ ਆਰਮੀ ਦੇ ਹਿਸਾਬ ਨਾਲ ਜੋ ਹੋਣਾ ਚਾਹੀਦਾ। ਹੂੰ
ਗੁਰੂ ਗੋਬਿੰਦ ਸਿੰਘ ਉੱਪਰ ਬਹਿ ਗਏ, ਚਾਲੀ ਸਿੰਘ ਅੰਦਰ ਸੀ।
ਹੂੰ ਹੂੰ
ਹੁਣ ਮੁਕਾਬਲਾ ਤਾਂ ਕਰਨਾ ਸੀ ਉਹਨਾਂ ਦਾ, ਚਾਰ ਚੁਫੇਰੇ ਮੁਗਲਿਆ ਹਕੂਮਤ ਸੀ।
ਹਾਂ ਹਾਂ
ਗੁਰੂ ਗੋਬਿੰਦ ਸਿੰਘ ਨੇ ਆਪ ਤਾਂ ਉੱਪਰ ਬਹਿ ਗਏ ਚਮਕੌਰ ਦੀ ਗੜੀ ਦੇ, ਹਾਂ, ਤੇ ਪੰਜ ਪੰਜ ਸਿੰਘ ਗੁਰੂ ਗੋਬਿੰਦ ਸਿੰਘ ਨੇ ਕਿਲ੍ਹੇ ਚੋਂ ਬਾਹਰ ਕੱਢੇ, ਗੜੀ ਚੋਂ ਬਾਹਰ ਕੱਢੇ ਵੀ ਮੁਕਾਬਲਾ ਕਰੋ।
ਹਾਂ ਗੜੀ ਦੇ ਉੱਪਰ, ਹਾਂਜੀ। ਹੂੰ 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 ਦਸ ਲੱਖ ਦਾ ਮੁਕਾਬਲਾ ਪੰਜ ਸਿੰਘ, ਸਵਾ ਲੱਖ।
ਪੰਜ ਸਿੰਘ ਨੇ, ਸਿਰਫ ਪੰਜਾਂ ਸਿੰਘਾਂ ਦਾ ਜਥਾ ਬਾਹਰ ਭੇਜਿਆ ਉਹਨਾਂ ਨੇ, ਆਪ ਉੱਪਰ ਬਹਿ ਗਏ।
ਹੂੰ ਹੂੰ ਹਾਂ,
ਜਿਹੜੇ ਆਉਂਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਤੀਰਾਂ ਦਾ ਮੁਕਾਬਲਾ ਕਰ ਤੀਰਾਂ ਨਾਲ ਮੁਕਾਬਲਾ ਕਰਦੇ ਸੀ, ਤੀਰ ਅੰਦਾਜ਼ੀ ਨਾਲ ਉੱਪਰ ਬੈਠੇ।
ਹੂੰ ਉੱਪਰ ਬੈਠੇ, ਉੱਪਰ ਬੈਠੇ, ਹਾਂਜੀ।
ਉਹ ਪੰਜ ਸਿੰਘ ਲੜਦੇ ਲੜਦੇ ਪਤਾ ਨਹੀਂ ਕਿੰਨਿਆਂ ਨੂੰ ਖਤਮ ਕਰ ਗਏ ਉਹ ਜੰਗ ਦੇ ਵਿੱਚ।
ਹੂੰ ਹੂੰ
ਆਖਰ ਦਸ ਲੱਖ ਦਾ ਘੇਰਾ, ਪੰਜ ਸਿੰਘ ਕਿੰਨੇ ਕੁ ਚਿਰ ਲੜ ਸਕਦੇ ਨੇ?
ਹਾਂ, ਕਿੰਨਾ ਕੁ ਚਿਰ ਲੜ ਸਕਦੇ ਨੇ, ਬਿਲਕੁਲ।
ਜਿੰਨਾ ਚਿਰ ਉਹਨਾਂ ਦੀ ਜ਼ਰੂਰਤ ਰਹੀ ਸ਼ਹੀਦ ਹੋ ਗਏ, ਪਰ ਆਤਮ ਸਮਰਪਣ ਨਹੀਂ ਕੀਤਾ ਉਹਨਾਂ ਨੇ।
ਹਾਂ, ਹੂੰ ਜਿੰਨੀ ਦੇਰ ਜਾਨ ਰਹੇ ਸਰੀਰ 'ਚ। ਹੂੰ ਲੜਦੇ ਰਹੇ ਨੇ।
ਜਿੰਨਾ ਚਿਰ ਜਾਨ ਰਹੀ ਲੜਦੇ ਰਹੇ ਨੇ।
ਹੂੰ
ਉਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਚਲਾਉਂਦੇ ਰਹੇ, ਮੁਕਾਬਲਾ ਕਰਦੇ ਰਹੇ।
ਹੂੰ
ਪੰਜ ਸਿੰਘ ਸ਼ਹੀਦ ਹੋ ਗਏ। ਮੁਗਲੀਆ ਹਕੂਮਤ ਨੇ ਕਿਹਾ ਵੀ ਇਹ ਤਾਂ ਗੱਲ ਬਣਦੀ ਨਹੀਂ ਪਈ।
ਹੂੰ
ਉਹਨਾਂ ਨੇ ਗੜੀ ਦੇ ਬਾਹਰਲੇ ਪਾਸੇ ਇੱਕ ਪੌੜੀ ਲਾਤੀ,
ਹੂੰ
ਪੌੜੀ ਲਾਤੀ। ਉਹਦਾ ਜਿਹੜਾ ਉਹਨਾਂ ਦਾ ਲੀਡਰ ਸੀ ਮੁਗਲੀਆ ਹਕੂਮਤ ਦਾ, ਉਹ ਕਹਿੰਦਾ ਵੀ ਚਾਲੀ ਸਿੰਘ ਨੇ ਅੰਦਰ, ਚਾਲੀ ਪੈਂਤੀ ਜਿੰਨੇ ਵੀ ਉਹਨਾਂ ਕੋਲ ਗਿਣਤੀ ਤਾਂ ਪੂਰੀ ਨਹੀਂ ਹੋਣੀ, ਪਰ ਗੜੀ ਵਿੱਚ ਕਿੰਨੇ ਕੁ ਆਉਣੇ ਨੇ, ਦਸ ਲੱਖ ਦਾ ਘੇਰਾ ਹੈ।
ਹੂੰ ਹੂੰ ਹਾਂ ਹਾਂ ਕਿੰਨੇ ਕੁ ਆਉਣੇ ਨੇ। ਹੂੰ ਹੂੰ
ਕਹਿੰਦੇ ਪੰਜ ਸਿੰਘ ਆਏ ਨੇ, ਕਿੰਨਿਆਂ ਨੂੰ ਮਾਰ ਕੇ ਉਹ ਮਰ ਗਏ ਨੇ, ਉਹਨਾਂ ਤੇ ਮਰ ਗਏ ਹੀ ਕਹਿਣਾ ਸੀ ਨਾ, ਆਪਣੇ ਵਾਸਤੇ ਤੇ ਸ਼ਹੀਦ ਨੇ ਉਹ।
ਹਾਂ ਆ ਹੂੰ ਹਾਂਜੀ,
ਵੀ ਤੁਸੀਂ ਇੱਦਾਂ ਕਰੋ, ਪੌੜੀ ਲਾ ਕੇ ਨਾ ਉੱਤੇ ਜਾ ਕੇ ਮੁਕਾਬਲਾ ਕਰੋ।
ਮੁਕਾਬਲਾ ਕਰੋ। ਹੂੰ
ਜਦੋਂ ਉਹ ਪੌੜੀ ਤੋਂ ਚੜ੍ਹ ਕੇ ਜਿਹੜਾ ਵੀ ਉਹਨਾਂ ਦਾ ਦਲੇਰ ਜਿਹੜਾ ਮੰਨਦਾ ਸੀ ਆਪਣੇ ਆਪ ਨੂੰ ਜਾਂ ਹੁਕਮ ਮੰਨਦਾ ਸੀ ਉਹਨਾਂ ਦਾ, ਜਦੋਂ ਮਾੜਾ ਜਿਹਾ ਸਿਰ ਉੱਪਰ ਚੱਕਣਾ, ਗੁਰੂ ਗੋਬਿੰਦ ਸਿੰਘ ਨੇ ਤੀਰ ਬਖਸ਼ ਦੇਣਾ ਉਹਨੂੰ, ਸਿੱਧਾ ਹੀ ਥੱਲੇ।
ਹੂੰ ਆ ਹਾਂਜੀ। ਹੂੰ ਹਾਂ,
ਇੱਦਾਂ ਕਈ ਆਏ। ਇੱਕ ਮਲੇਰਕੋਟਲੇ ਦਾ ਸੀ ਨਾਹਰ ਖਾਂ,
ਨਾਰ ਖਾਂ, ਹਾਂਜੀ।
ਉਹ ਵੀ ਆਇਆ,
ਹੂੰ
ਉਹਨੂੰ ਵੀ ਗੁਰੂ ਗੋਬਿੰਦ ਸਿੰਘ ਨੇ ਇੱਕ ਤੀਰ ਬਖਸ਼ ਦਿੱਤਾ।
ਹੂੰ
ਇੱਕ ਹੋਰ ਸੀ ਲੀਡਰ ਆ, ਉਹਦਾ ਮੈਨੂੰ ਨਹੀਂ ਸੀ ਪਤਾ, ਪਤਾ ਨਹੀਂ ਮੈਨੂੰ ਨਾਂ ਭੁੱਲ ਗਿਆ ਉਹਦਾ।
ਹਾਂ
ਉਹਨੇ ਜਦੋਂ ਦੇਖਿਆ ਵੀ ਇਹ ਤਾਂ ਉੱਪਰੋਂ ਤਾਂ ਕੰਮ ਖਤਮ ਹੋਈ ਜਾਂਦਾ, ਉਹ ਡਰਦਾ ਥੱਲੇ ਉਤਰ ਆਇਆ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਨੇ ਚਿੱਠੀ 'ਚ ਜ਼ਿਕਰ ਵੀ ਕੀਤਾ ਫਤਿਹਨਾਮੇ 'ਚ ਨੇ, ਔਰੰਗਜ਼ੇਬ, ਉਹਦਾ ਨਾਮ ਪਤਾ ਨਹੀਂ ਹੁਣ ਮੈਨੂੰ ਯਾਦਾਸ਼ਤ ਵੀ ਕਈ ਵਾਰੀ ਨਹੀਂ ਚੀਜ਼ਾਂ ਯਾਦ ਰਹਿੰਦੀਆਂ।
ਹੂੰ ਹੂੰ
ਉਹ ਕਹਿੰਦੇ ਤੇਰਾ ਇੱਕ ਸੂਰਵੀਰ ਬਹਾਦਰ ਆਇਆ ਸੀ ਉੱਤੇ,
ਹੂੰ
ਤੇ ਉਹ ਡਰਦਾ ਹੀ ਥੱਲੇ ਚਲਾ ਗਿਆ ਵੀ ਮੈਨੂੰ ਅਫਸੋਸ ਹੈ ਵੀ ਉੱਪਰ ਆਇਆ ਨਹੀਂ, ਮੈਨੂੰ ਤੀਰ ਨਹੀਂ ਬਖਸ਼ ਸਕਿਆ ਬਖਸ਼ ਸਕਿਆ।
ਤੀਰ ਨਹੀਂ ਬਖਸ਼ ਸਕਿਆ। ਹੂੰ ਹੂੰ ਜ਼ਫਰਨਾਮੇ 'ਚ ਲਿਖਿਆ।
ਇਹ ਜ਼ਫਰਨਾਮੇ 'ਚ ਲਿਖਿਆ ਹੋਇਆ।
ਹੂੰ
ਖੈਰ, ਜੰਗ ਚੱਲਦਾ ਰਿਹਾ, ਪੰਜ ਸਿੰਘ ਸ਼ਹੀਦ ਹੋ ਗਏ।
ਹੂੰ ਹਾਂ।
ਮਹਾਰਾਜ ਨੇ ਪੰਜਾਂ ਸਿੰਘਾਂ ਦਾ ਜਥਾ ਫਿਰ ਭੇਜਿਆ, ਪੰਜ ਪੰਜ ਕਰਕੇ ਭੇਜਦੇ ਰਹੇ।
ਹੂੰ ਹਾਂ।
ਫਿਰ ਸਾਹਿਬਜ਼ਾਦਾ ਅਜੀਤ ਸਿੰਘ
ਹੂੰ
ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਆਇਆ, ਕਹਿੰਦਾ ਪਿਤਾ ਜੀ ਮੈਨੂੰ ਵੀ ਆਗਿਆ ਦਿਓ,
ਹਾਂ। ਹੂੰ
ਮੈਂ ਵੀ ਜੰਗ ਦੇ ਜ਼ੋਰ ਵਿਖਾਵਾਂ।
ਹਾਂ।
ਫਿਰ ਸਾਹਿਬਜ਼ਾਦਾ ਅਜੀਤ ਸਿੰਘ ਦੀ ਕਮਾਂਡ ਹੇਠਾਂ ਪੰਜ ਸਿੰਘ ਫਿਰ ਭੇਜੇ ਤੇ ਜਾ ਕੇ ਫਿਰ ਉਹਨਾਂ ਦਾ ਮੁਕਾਬਲਾ ਕੀਤਾ।
ਹੂੰ ਹਾਂ।
ਤੇ ਮੁਕਾਬਲਾ ਤੁਹਾਨੂੰ ਪਤਾ ਹੈ ਵੀ ਜਿਹਦਾ ਸਿਰ ਲੈ ਕੇ ਜਿਹਨੂੰ ਤਿਆਰ ਕੀਤਾ ਹੋਵੇ ਖਾਲਸਾ,
ਹੂੰ
ਤੇ ਉਹਨੇ ਡਰਨਾ ਥੋੜ੍ਹਾ ਸੀ।
ਉਹਨੇ ਡਰਨਾ ਕਿ ਸਿਰ ਤੇ ਪਹਿਲਾਂ ਦਿੱਤਾ ਹੋਇਆ ਉਹਨੇ।
ਤੇ ਉਹ ਸਿਰ ਦੇ ਕੇ ਤੇ ਸਿੱਖੀ ਬਣਿਆ, ਸਿੱਖ ਬਣਿਆ, ਸਿੰਘ ਬਣਿਆ, ਖਾਲਸਾ ਬਣਿਆ।
ਹੂੰ ਹਾਂ ਹਾਂਜੀ। ਹੂੰ
ਹੈਂ, ਜੇ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਹੂੰ ਗਲੀ ਮਰਿਓ। ਹੂੰ
ਜਿਹਨੇ ਸਿਰ ਹੀ ਤਲੀ ਤੇ ਰੱਖ ਲਿਆ, ਉਹਦੇ ਅੰਦਰ ਡਰ ਕਿੱਥੇ?
ਹਾਂ, ਡਰ ਕੇ।
ਹੁਣ ਸਾਹਿਬਜ਼ਾਦਾ ਅਜੀਤ ਸਿੰਘ ਦੀ ਕਮਾਨ ਥੱਲੇ ਪੰਜ ਹੋਰ ਗਏ, ਉਹਨਾਂ ਨੇ ਵੀ ਭੜਥੂ ਪਾਤਾ ਫੜ ਕੇ ਕੇ।
ਹੂੰ ਹੂੰ
ਪਰ ਜਿੰਨਾ ਚਿਰ ਉਹਨਾਂ ਤੇ ਜਾਨ ਰਹੀ, ਤੀਰ ਵੀ ਵੱਜੇ, ਉਹਨਾਂ ਦੇ ਜ਼ਖਮ ਬੜੇ ਹੋਏ, ਜਿੰਨਾ ਚਿਰ ਹਿੰਮਤ ਰਹੀ, ਹਿੰਮਤ ਨਹੀਂ ਹਾਰੀ ਉਹਨਾਂ ਨੇ, ਸ਼ਹੀਦ ਹੋ ਗਏ।
ਹੂੰ ਹਾਂ। ਹੂੰ ਸ਼ਹੀਦ ਹੋ ਗਏ।
ਵਾਰੋ ਵਾਰੀ ਪੰਜ ਪੰਜ ਸਿੰਘ ਕਰਕੇ ਜਦੋਂ ਸ਼ਹੀਦ ਹੁੰਦੇ ਗਏ, ਕੁਝ ਸਿੰਘ ਰਹਿ ਗਏ ਪਿੱਛੇ।
ਹੂੰ ਹੂੰ ਹੂੰ
ਉਹਨਾਂ ਦੇਖਿਆ ਵੀ ਇੱਥੇ ਤੇ ਜੇ ਸਾਰੇ ਸਿੰਘ, ਹੁਣ ਦਸ ਲੱਖ ਦੀ ਫੌਜ ਹੈ, ਨੈਚੁਰਲੀ ਇਹ ਮਨ ਤਾਂ ਆਉਂਦਾ ਵੀ ਬਾਹਰ ਤਾਂ ਕਿਸੇ ਨਿਕਲ ਨਹੀਂ ਦੇਣਾ।
ਹਾਂ। ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਉਹਨਾਂ ਨੇ ਵੀ ਤੁਸੀਂ ਆਨੰਦਗੜ੍ਹ ਇਹ ਕਿਲ੍ਹਾ ਗੜ੍ਹੀ ਛੱਡ ਦਿਓ, ਚਮਕੌਰ ਦੀ ਗੜ੍ਹੀ,
ਹੂੰ ਹਾਂ।
ਵੀ ਤੁਸੀਂ ਬਾਹਰ ਜਾਓਗੇ ਸਿੱਖ ਹੋਰ ਬਣਾ ਲਓਗੇ,
ਹਾਂਜੀ।
ਤੇ ਜੇ ਤੁਸੀਂ ਵੀ ਇੱਥੇ ਸ਼ਹੀਦ ਹੋਗੇ ਤੇ ਸਿੱਖ ਕੌਮ ਦਾ ਕੀ ਬਣੇਗਾ?
ਹੂੰ
ਗੁਰੂ ਗੋਬਿੰਦ ਸਿੰਘ ਨੇ ਜਵਾਬ ਦੇ ਦਿੱਤਾ।
ਹੂੰ
ਉਹ ਕਹਿੰਦੇ ਨਹੀਂ, ਲੋਕ ਕਹਿਣਗੇ ਵੀ ਲੋਕਾਂ ਦੇ ਪੁੱਤਰ ਮਰਵਾ ਕੇ ਤੇ ਆਪ ਨਿਕਲ ਆਏ ਨੇ।
ਆਪ ਨਿਕਲ ਆਏ ਨੇ। ਹੂੰ
ਉਦੋਂ ਫਿਰ ਪੰਜ ਸਿੰਘਾਂ ਨੇ, ਕੋ ਪੰਜਾਂ ਸਿੰਘਾਂ ਨੂੰ ਪੰਥ ਬਣਾਇਆ ਸੀ ਗੁਰੂ ਗੋਬਿੰਦ ਸਿੰਘ ਨੇ, ਪੰਜ ਪਿਆਰਿਆਂ ਨੂੰ, ਤੇ ਉਹਨਾਂ ਨੂੰ ਹੁਕਮ ਦੇਣ ਦੀ ਵੀ ਤਾਕਤ ਦਿੱਤੀ ਸੀ ਉਹਨਾਂ ਨੇ।
ਹਾਂਜੀ, ਪੰਜ ਪਿਆਰਿਆਂ ਨੂੰ। ਹਾਂਜੀ। ਹੂੰ
ਜਦੋਂ ਗੁਰੂ ਗੋਬਿੰਦ ਸਿੰਘ ਨੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਸੀ ਨਾ, ਉਹਨਾਂ ਨੂੰ ਅੰਮ੍ਰਿਤ ਛਕਾਇਆ ਸੀ, ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਤੋਂ ਅੰਮ੍ਰਿਤ ਛਕਿਆ ਸੀ,
ਹਾਂਜੀ ਹਾਂਜੀ ਹਾਂਜੀ। ਹੂੰ
ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਹੁਕਮ ਦਿੱਤਾ ਸੀ ਵੀ ਅਸੀਂ ਤਾਂ ਸਿਰ ਦੇ ਕੇ ਸਿੱਖੀ ਲਈ ਏ, ਤੁਸੀਂ ਅੰਮ੍ਰਿਤ ਛਕਣਾ, ਤੁਸੀਂ ਕੀ ਭੇਟਾ ਕਰੋਗੇ?
ਹੂੰ ਹਾਂ, ਤੁਸੀਂ ਕੀ ਭੇਟਾ ਕਰਦੇ ਹੋ?
ਮਹਾਰਾਜ ਨੇ ਕਿਹਾ ਅਸੀਂ ਤਾਂ ਪਰਿਵਾਰ ਹੀ ਵਾਰ ਦੇਣਾ ਇਹਨਾਂ ਤੇ।
ਹੂੰ
ਤੇ ਪੰਜਾਂ ਸਿੰਘਾਂ ਨੇ ਫਿਰ ਹੁਕਮ ਕਰ ਦਿੱਤਾ ਗੁਰੂ ਗੋਬਿੰਦ ਸਿੰਘ ਨੂੰ ਵੀ ਤੁਸੀਂ ਚਲੇ ਜਾਓ ਇੱਥੋਂ,
ਹੂੰ ਹੂੰ ਹੂੰ
ਤੁਸੀਂ ਜਾਓਗੇ ਸਿੱਖ ਪੰਥ ਦੀ ਫਿਰ ਅੱਗੇ ਹੋਰ ਵੱਧ ਜਾਏਗਾ, ਹੋਰ ਸਿੱਖ ਸਜਾ ਲਓਗੇ।
ਹੂੰ ਹੂੰ
ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਮੈਂ ਜਾਣਾ ਹੈ, ਪਰ ਲੁਕ ਛਿਪ ਕੇ ਨਹੀਂ ਜਾਣਾ, ਮੈਂ ਡਰ ਥੱਲੇ ਨਹੀਂ ਜਾਣਾ।
ਹਾਂ। ਹੂੰ ਹੂੰ
ਇਹ ਵੀ ਇੱਕ ਜੰਗ ਦਾ ਹਿੱਸਾ ਹੁੰਦਾ ਹੈ, ਹਿੱਸਾ ਲਾ ਲਓ ਜਾਂ ਤਰੀਕਾ ਲਾ ਲਓ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਨੇ ਆਪਣਾ ਜਿਹੜਾ ਕਲਗੀ ਜਗ੍ਹਾ ਸੀ ਨਾ, ਭਾਈ ਸੰਗਤ ਸਿੰਘ ਸੀ ਉਹਨਾਂ ਚਾਲੀ ਸਿੰਘਾਂ ਵਿੱਚੋਂ ਇੱਕ,
ਹਾਂਜੀ, ਹਾਂਜੀ,
ਉਹਦੀ ਸ਼ਕਲ, ਉਹਦਾ ਫੇਸ ਗੁਰੂ ਗੋਬਿੰਦ ਸਿੰਘ ਨਾਲ ਮੈਚ ਕਰਦਾ ਸੀ, ਮੈਚ ਕਰਦਾ ਸੀ।
ਮੈਚ ਕਰਦਾ ਸੀ। ਹੂੰ ਬਿਲਕੁਲ।
ਮਹਾਰਾਜ ਫਿਰ ਉਹ ਆਪਣੀ ਕਲਗੀ ਜਗ੍ਹਾ ਜਿਹੜੀ ਹੈ ਉਹ ਭਾਈ ਸੰਗਤ ਸਿੰਘ ਨੂੰ ਦੇ ਦਿੱਤੀ ਤੇ ਉਹਨੂੰ ਉੱਥੇ ਬਿਠਾਤਾ ਸੀ ਜਿੱਥੇ ਆਪ ਬੈਠੇ ਸੀ।
ਹੂੰ ਹੂੰ
ਉਹਨੂੰ ਬਿਠਾ ਕੇ ਅੱਧੀ ਰਾਤੀ, ਹੁਣ ਰਾਤ ਨੂੰ ਹੁਣ ਇੰਨਾ ਨਹੀਂ ਪਤਾ ਲੱਗਦਾ, ਰਾਤ ਨੂੰ ਜੰਗ ਬੰਦ ਵੀ ਹੋ ਜਾਂਦੀ ਹੈ।
ਹੂੰ
ਜਦੋਂ ਦੇਖਿਆ ਵੀ ਹੁਣ ਰਾਤ ਪੈ ਗਈ, ਹਨੇਰਾ ਦਿਸਦਾ ਕੁਛ, ਉਸ ਵੇਲੇ ਕਿਹੜਾ ਚਾਨਣਾ ਹੁੰਦਾ ਸੀ ਜਾਂ ਬਿਜਲੀ ਹੁੰਦੀ ਸੀ।
ਹੂੰ ਹੂੰ
ਮੈਂ ਰਾਤ ਦੇ ਵੇਲੇ ਉੱਥੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਨਿਕਲੇ ਨੰਗੇ ਪੈਰੀਂ, ਜੁੱਤੀ ਨਹੀਂ ਪਾਈ, ਸਿਰਫ ਇਸ ਕਰਕੇ ਵੀ ਜਿਹੜੇ ਸਿੰਘ ਸ਼ਹੀਦ ਹੋ ਗਏ ਨੇ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਹੈ, ਵੀ ਉਹਨਾਂ ਦੀ ਕੁਰਬਾਨੀ ਦੇ ਨਾਲ ਜੁੱਤੀ ਨਾ ਛੋਹ ਜਾਏ ਕਿਤੇ।
ਨੰਗੇ ਪੈਰੀਂ, ਹੂੰ ਹੂੰ ਹਾਂ, ਹੂੰ
ਲੰਘ ਗਏ।
ਲੰਘ ਗਿਆ।
ਕਈਆਂ ਨੇ ਫਿਰ ਉੱਥੋਂ ਇਹ ਵੀ ਸਲਾਹ ਦਿੱਤੀ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਪਹਿਲੀ ਵਾਰ ਬਾਬਾ ਅਜੀਤ ਸਿੰਘ ਜੀ, ਦੂਜੀ ਵਾਰੀ ਬਾਬਾ ਜੁਝਾਰ ਸਿੰਘ ਜੀ, ਉਹ ਵੀ ਸ਼ਹੀਦ ਹੋ ਗਏ, ਤੇ ਕਿਹਾ ਵੀ ਸਾਹਿਬਜ਼ਾਦਿਆਂ 'ਤੇ ਕੱਪੜਾ ਤਾਂ ਪਾ ਦਿਓ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਨੇ ਕਿਹਾ ਨਹੀਂ, ਇਹ ਮੇਰੇ ਦੋ ਸਾਹਿਬਜ਼ਾਦੇ ਨਹੀਂ, ਉਹ ਸਿੱਖ ਵੀ ਇਹਨਾਂ ਦੇ ਬਰਾਬਰ ਹੀ ਨੇ, ਮੈਂ ਵਿਤਕਰਾ ਨਹੀਂ ਕਰਨਾ।
ਹੂੰ
ਚਲੇ ਗਏ।
ਹੂੰ
ਉੱਥੇ ਬਾਹਰ ਜਾ ਕੇ ਉਹਨਾਂ ਨੇ ਰਾਤ ਦੇ ਹਨੇਰੇ ਵਿੱਚ, ਹਨੇਰਾ ਸੀ ਰਾਤ ਦਾ ਜਦੋਂ ਨਿਕਲੇ ਸੀ ਉੱਥੋਂ,
ਹਨੇਰਾ ਸੀ। ਹੂੰ
ਉਹਨਾਂ ਨੇ ਉੱਚੀ ਆਵਾਜ਼ ਦਿੱਤੀ
ਹੂੰ
ਵੀ ਹਿੰਦੂਆਂ ਦਾ ਪੀਰ, ਹਿੰਦ ਪੀਰ ਕਹਿੰਦੇ, ਹਿੰਦੂਆਂ ਦਾ ਪੀਰ ਹੀ ਕਹਿੰਦੇ ਸੀ ਉਦੋਂ, ਵੀ ਜਾ ਰਿਹਾ।
ਹਾਂ, ਹੂੰ
ਉਹਨਾਂ ਤਾੜੀ ਮਾਰੀ
ਹੂੰ
ਵੀ ਡਰ ਕੇ ਨਹੀਂ ਜਾਣਾ, ਤਾੜੀ ਮਾਰ ਕੇ
ਹੂੰ
ਫਿਰ ਉੱਥੋਂ ਚਲੇ ਗਏ।
ਹੂੰ
ਜਦੋਂ ਮਹਾਰਾਜ ਨੇ ਤਾੜੀ ਮਾਰੀ, ਉੱਚੀ ਆਵਾਜ਼ ਵਿੱਚ ਕਿਹਾ ਹਿੰਦ ਦਾ ਪੀਰ ਜਾ ਰਿਹਾ, ਉਹ ਹਨੇਰੇ 'ਚ ਗੁਰੂ ਗੋਬਿੰਦ ਸਿੰਘ ਨੂੰ ਤਾਂ ਕੋਈ ਵੇਖ ਨਾ ਸਕਿਆ।
ਹੂੰ ਹਾਂ,
ਉਹ ਮੁਸਲਮਾਨ ਆਪਸ ਵਿੱਚ ਹੀ ਲੜਨ ਲੱਗ ਪਏ।
ਹੂੰ
ਉਹਨੂੰ ਦੇਖਿਆ ਵੀ ਇਹ ਜਾ ਰਿਹਾ, ਉਹ ਆਪਸ ਵਿੱਚ ਬੜੇ ਮਰ ਗਏ।
ਹੂੰ ਹਾਂ,
ਗੁਰੂ ਗੋਬਿੰਦ ਸਿੰਘ ਚਲੇ ਗਏ। ਨਾਲ ਤਿੰਨ ਤਿੰਨ ਸਿੰਘ ਸੀ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਤੇ ਤੀਜੇ ਦਾ ਨਾਂ ਤਾਂ ਮੈਨੂੰ ਨਹੀਂ ਪੂਰਾ ਯਾਦ, ਲੇਕਿਨ ਉੱਥੋਂ ਇਹ ਤਾਰਿਆਂ ਦੀ ਸੇਧ ਦੀ ਗੱਲ ਕਰਕੇ ਗਏ ਸੀ।
ਹੂੰ ਹੂੰ ਹੂੰ
ਤੋਂ ਅੱਗੇ ਇਕੱਲੇ ਇਕੱਲੇ ਨੇ ਜਾਣਾ ਸੀ ਵੀ ਇਹ ਜਿਹੜਾ ਤਾਰਾ ਹੈ ਸੇਧ 'ਤੇ ਜਾਣਾ ਤੇ ਉੱਥੇ ਆਪਾਂ ਇਕੱਠੇ ਹੋਣਾ।
ਹਾਂ, ਹਾਂ, ਹੂੰ
ਗੁਰੂ ਗੋਬਿੰਦ ਸਿੰਘ ਤਾੜੀ ਮਾਰ ਕੇ ਚਲੇ ਗਏ। ਉਹ ਤਾੜੀ ਸਾਹਿਬ ਸਥਾਨ ਅਜੇ ਵੀ ਹੈ ਚਮਕੌਰ ਸਾਹਿਬ।
ਹੈਗਾ ਹਾਂਜੀ।
ਉੱਥੋਂ ਗਏ, ਫਿਰ ਝਾੜ ਸਾਹਿਬ ਤੋਂ ਹੁੰਦੇ ਹੋਏ ਮਾਛੂ ਵਾਲੇ ਚਲੇ ਗਏ।
ਹੂੰ
ਉੱਥੇ ਹੀ ਬਾਕੀ ਦੇ ਸਿੰਘ ਵੀ ਉੱਥੇ ਆ ਕੇ ਰਲੇ ਫਿਰ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਤੀਜੇ ਦਾ ਮੈਨੂੰ ਨਾ ਯਾਦ ਨਹੀਂ ਨਾ।
ਹਾਂ, ਹੂੰ ਹੂੰ
ਤੇ ਮਾਛੂ ਵਾਲੇ ਜਦੋਂ ਗੁਰੂ ਗੋਬਿੰਦ ਸਿੰਘ ਗਏ ਨੇ, ਨੰਗੇ ਪੈਰੀਂ ਗਏ, ਰਾਤ ਦਾ ਸਮਾਂ, ਠੰਡ ਦਾ ਟਾਈਮ,
ਹੂੰ ਹੂੰ
ਉੱਥੇ ਜਾ ਕੇ ਕਈ ਚਿਰ ਤੋਂ ਜਦੋਂ ਦੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ, ਦਿਨ ਰਾਤ ਇਸੇ ਸੰਘਰਸ਼ ਵਿੱਚ ਰਹੇ ਨੇ, ਥਕਾਵਟ ਹੋ ਜਾਂਦੀ ਹੈ, ਅਕਸਰ ਸਰੀਰ ਹੈ।
ਹੂੰ ਆਰਾਮ ਨਹੀਂ ਕੀਤਾ। ਸਰੀਰ ਆ ਸਰੀਰ ਹੈ। ਹੂੰ
ਉੱਥੇ ਜਾ ਕੇ ਇੱਕ ਖੂਹ ਦੇ ਨੇੜੇ ਖੂਹ ਦੀ ਟਿੰਡ ਲੈ ਕੇ ਉਹ ਸਰਾਣੇ ਰੱਖ ਕੇ ਉੱਥੇ ਗੁਰੂ ਗੋਬਿੰਦ ਸਿੰਘ ਨੇ ਆਰਾਮ ਕੀਤਾ,
ਹੂੰ ਆਰਾਮ ਕੀਤਾ, ਹਾਂਜੀ।
ਮਾਛੀਵਾੜੇ ਸਾਹਿਬ।
ਹੂੰ ਹੂੰ
ਉਹ ਉਸ ਵੇਲੇ ਤਾਂ ਮਾਛੂ ਮਾਛੀਵਾੜਾ ਹੀ ਸੀ ਇਕੱਲਾ, ਤੇ ਸਾਹਿਬ ਤਾਂ ਗੁਰੂ ਗੋਬਿੰਦ ਸਿੰਘ ਨੇ ਬਣਾਤਾ ਨਾ ਉਹਨੂੰ, ਹੁਣ ਤਾਂ ਮਾਛੀਵਾੜਾ ਸਾਹਿਬ ਹੀ ਕਹਿੰਦੇ ਆਪਾਂ ਹੈਂ।
ਮਾਛੀਵਾੜਾ, ਹਾਂਜੀ। ਹਾਂਜੀ ਹਾਂਜੀ। ਹੂੰ
ਤੇ ਉੱਥੇ ਮਸੰਦ ਸੀ ਗੁਲਾਬਾ, ਗੁਲਾਬਾ ਮਸੰਦ ਮਾਛੀਵਾੜੇ ਦਾ।
ਗੁਲਾਬਾ। ਹੂੰ
ਉਹਨੂੰ ਪਤਾ ਲੱਗਾ ਤੇ ਉਹ ਗੁਰੂ ਗੋਬਿੰਦ ਸਿੰਘ ਨੂੰ ਆਪਣੇ ਘਰ ਲੈ ਗਿਆ, ਕਿਉਂਕਿ ਚਾਰ ਚੁਫੇਰੇ ਤੇ ਜਿਹੜੀ ਮੁਗਲਿਆ ਹਕੂਮਤ ਦੀਆਂ ਫੌਜਾਂ ਸੀ ਉਹ ਲੱਭਦੀਆਂ ਫਿਰਦੀਆਂ ਸੀ ਗੁਰੂ ਗੋਬਿੰਦ ਸਿੰਘ ਨੂੰ।
ਹੂੰ ਹੂੰ ਹਾਂ।
ਉਹਦੇ ਘਰ ਗਏ, ਉੱਥੇ ਖਾਣਾ ਖਾਧਾ। ਇਤਿਹਾਸ ਤਾਂ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਨੇ, ਕਿਉਂਕਿ ਉਹ ਜਿਹੜੀ ਅੰਦਰ ਜ਼ਰੂਰਤ ਸੀ ਨਾ ਉਹ ਵਿਖਾਣੀ ਸੀ।
ਉਹ ਖਾਣੀ ਸੀ। ਹੂੰ
ਗੁਲਾਬਾ ਮਸੰਦ ਘਰ ਤਾਂ ਲੈ ਗਿਆ, ਲੇਕਿਨ ਡਰ ਗਿਆ ਅੰਦਰੋਂ।
ਹਾਂ, ਡਰ ਗਿਆ। ਹੂੰ ਹੂੰ
ਹੁਣ ਪਤਾ ਨਹੀਂ, ਮੈਨੂੰ ਪੂਰਾ ਸ਼ੋਰ ਨਹੀਂ, ਗੁਲਾਬਾ ਮਸੰਦ ਆਪ ਲੈ ਕੇ ਗਿਆ ਜਾਂ ਗੁਰੂ ਗੋਬਿੰਦ ਸਿੰਘ ਆਪ ਉਹਦੇ ਘਰ ਗਏ ਨੇ।
ਹੂੰ ਹੂੰ ਗਏ ਹੈਗੇ ਨੇ, ਹਾਂਜੀ।
ਖੈਰ ਗਏ ਹੈਗੇ ਨੇ। ਉੱਥੇ ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਮੀਟ ਖਾਧਾ, ਖਾਧਾ ਜਾਂ ਨਹੀਂ ਖਾਧਾ, ਬਣਾਇਆ।
ਮੀਟ ਖਾਧਾ। ਹੂੰ ਹੂੰ
ਉਹ ਵੀ ਇੱਕ ਪਰਖ ਵਾਸਤੇ ਸੀ, ਗੁਲਾਬੇ ਮਸੰਦ ਦੇ ਅੰਦਰ ਜਿਹੜਾ ਡਰ ਭੈ ਸੀ ਨਾ, ਉਹਨੂੰ ਕੱਢਣ ਵਾਸਤੇ।
ਹਾਂ ਹੂੰ
ਉਹ ਕਹਿੰਦੇ ਨੇ ਸੰਖੀਆਂ ਇੱਧਰ ਸੁੱਟੀ ਗਏ, ਇੱਧਰ ਸੁੱਟੀ ਗਏ, ਮੁਸਲਮਾਨਾਂ ਦੇ ਘਰ ਸੀ।
ਹਾਂ।
ਗੁਲਾਬਾ ਡਰ ਗਿਆ।
ਹੂੰ
ਗੁਰੂ ਗੋਬਿੰਦ ਸਿੰਘ ਉੱਥੋਂ ਫਿਰ ਜਾਣ ਦੀ ਅੱਗੇ ਤਿਆਰੀ ਕੀਤੀ।
ਹੂੰ
ਉੱਥੇ ਇੱਕ ਸਿੱਖ ਸੀ, ਉਹਨੇ ਮਹਾਰਾਜ ਨੂੰ ਚੋਲਾ ਭੇਟ ਕੀਤਾ ਸੀ,
ਹਾਂਜੀ। ਹੂੰ
ਤੇ ਉੱਥੇ ਉਹ ਮਿੱਟੀ ਦੇ ਵਿੱਚ, ਮਿੱਟੀ 'ਚ ਰੰਗ ਹੁੰਦਾ ਨਾ, ਉਹ ਚੋਲੇ ਦਾ ਨੀਲਾ ਰੰਗ ਉਹਦਾ।
ਹਾਂਜੀ
ਗਨੀ ਖਾਂ ਨਬੀ ਖਾਂ ਉੱਥੇ ਸੀ ਨਾ, ਉਹਨਾਂ ਨੇ ਸਾਰੀ ਸਕੀਮ ਬਣਾਈ ਨਾ ਵੀ ਮਹਾਰਾਜ ਨੂੰ ਇੱਥੇ ਲੈ ਕੇ ਜਾਣਾ ਹੈ।
ਹਾਂਜੀ। ਗਨੀ ਖਾਨ, ਨਬੀ ਖਾਨ, ਹਾਂਜੀ।
ਉਹ ਮਹਾਰਾਜ ਦੇ ਸ਼ਰਧਾਲੂ ਸੀ।
ਹੂੰ ਹੂੰ
ਅਨੰਦਪੁਰ ਸਾਹਿਬ ਉਹ ਘੋੜੇ ਵੇਚਣ ਜਾਂਦੇ ਹੁੰਦੇ ਸੀ ਮਹਾਰਾਜ ਦੇ ਕੋਲ।
ਹੂੰ
ਉਹਨਾਂ ਨੇ ਸਕੀਮ ਬਣਾਈ ਵੀ ਲੈ ਕੇ ਵੀ ਜਾਣਾ ਹੈ, ਚਾਰ ਚੁਫੇਰੇ ਮੁਸਲਮਾਨ ਵੀ ਨੇ, ਤੇ ਪਿੱਛੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਦੋਂ ਦਾ ਛੱਡਿਆ, ਇਹ ਖਹਿੜਾ ਛੱਡ ਨਹੀਂ ਰਹੇ ਮੁਗਲਿਆ ਹਕੂਮਤ, ਵੀ ਸੇਫ ਲੈ ਕੇ ਵੀ ਜਾਣਾ ਇਹਨਾਂ ਨੂੰ।
ਹੂੰ ਹਾਂ ਹੂੰ ਹਾਂ।
ਉਹਨਾਂ ਨੇ ਫਿਰ ਸਕੀਮ ਬਣਾਈ ਸੀ।
ਹੂੰ
ਉਹ ਚੋਲਾ ਇੱਕ ਮੱਟੀ 'ਚ ਨੀਲਾ ਰੰਗ ਪਾ ਕੇ, ਨੀਲਾ ਰੰਗ ਚਾੜ੍ਹ ਕੇ ਚੋਲੇ ਨੂੰ ਉਹ ਗੁਰੂ ਗੋਬਿੰਦ ਸਿੰਘ ਨੂੰ ਪਹਿਨਾਇਆ ਨੀਲਾ ਚੋਲਾ।
ਹੂੰ ਹਾਂਜੀ। ਹੂੰ
ਤੇ ਪਾਲਕੀ ਦੇ ਵਿੱਚ ਗਨੀ ਖਾਨ, ਨਬੀ ਖਾਨ ਤੇ ਜਿਹੜੇ ਤਿੰਨ ਸਿੰਘ ਸੀ ਉਹਨਾਂ ਵਿੱਚੋਂ ਦੋ ਸਿੰਘਾਂ ਨੇ ਚਲੋ ਭੇਖ ਬਦਲਿਆ ਜਾਂ ਕੀ ਕੀਤਾ ਤੇ ਇਤਿਹਾਸ ਬਾਰੇ ਲਿਖਿਆ ਕਿਤੇ, ਪਰ ਨਹੀਂ ਇਹਨਾਂ ਸਟੱਡੀ ਕੀਤੀ, ਲੈ ਗਏ।
ਹੂੰ ਹੂੰ ਹੂੰ
ਤੇ ਮੁਗਲੀਆ ਹਕੂਮਤ ਤਾਂ ਹੁਣ ਥਾਂ ਥਾਂ ਤੇ ਲੱਭਦੇ ਫਿਰਦੇ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ।
ਹੂੰ
ਤੇ ਗੁਰੂ ਗੋਬਿੰਦ ਸਿੰਘ ਦਾ ਭੇਸ ਇੱਕ ਫਕੀਰ ਵਾਲਾ ਬਣਾ ਦਿੱਤਾ, ਪੀਰ ਵਾਲਾ।
ਹੂੰ ਹੂੰ
ਇਹ ਉੱਚ ਦਾ ਪੀਰ ਜਿਹੜਾ ਨਾ, ਇਹ ਪਤਾ ਨਹੀਂ ਮੁਲਤਾਨ ਦੇ ਇਲਾਕੇ 'ਚ ਜਿਹੜਾ ਹੁਣ ਪਾਕਿਸਤਾਨ 'ਚ ਰਹਿ ਗਿਆ, ਉੱਥੋਂ ਦਾ ਪੀਰ ਹੈ, ਉਹਦੀ ਬੜੀ ਮਾਨਤਾ ਇਹਨਾਂ 'ਚ, ਮੁਸਲਮਾਨਾਂ ਵਿੱਚ, ਇਸਲਾਮ ਵਿੱਚ।
ਹਾਂਜੀ, ਹਾਂਜੀ, ਠੀਕ ਹੈ, ਹੂੰ
ਉਹ ਜਦੋਂ ਗੁਰੂ ਗੋਬਿੰਦ ਸਿੰਘ ਨੂੰ ਚੁੱਕ ਕੇ ਲੈ ਗਏ, ਉਹਦੇ ਵਿੱਚ ਉੱਤੇ ਬਿਠਾ ਕੇ ਪਾਲਕੀ 'ਤੇ, ਰਸਤੇ 'ਚ ਕੋਈ ਮੁਸਲਮਾਨ ਮੁਗਲ ਫੌਜਾਂ ਮਿਲਣ ਤੇ ਨੈਚੁਰਲੀ ਉਹਨਾਂ ਨੇ ਪੁੱਛਣਾ ਸੀ ਇਹ ਕੌਣ ਨੇ?
ਹਾਂਜੀ, ਹੂੰ ਹੂੰ ਹਾਂ ਕੌਣ ਨੇ? ਹੂੰ
ਉਹ ਕਹਿੰਦੇ ਇਹ ਤਾਂ ਉੱਚ ਦਾ ਪੀਰ ਨੇ ਜੀ, ਸਾਡੇ ਪੀਰ ਨੇ।
ਹੂੰ
ਇਸ ਤਰੀਕੇ ਨਾਲ ਮਹਾਰਾਜ ਨੂੰ ਲੈ ਗਏ ਉੱਥੋਂ।
ਹੂੰ
ਉਸ ਤੋਂ ਬਾਅਦ ਫਿਰ ਮਹਾਰਾਜ ਉੱਥੇ ਆ ਗਏ
ਆਲਮਗੀਰ ਸਾਹਿਬ।
ਆਲਮਗੀਰ ਸਾਹਿਬ, ਅਤੇ ਅੱਗੇ ਫਿਰ ਇੱਕ ਹੋਰ, ਯਾਨੀ ਉਸ ਰਸਤੇ 'ਤੇ ਤੁਰੇ ਗਏ, ਫਲਾਈ ਫਲਾਈ ਸਾਹਿਬ ਗਏ, ਫਿਰ
ਹੂੰ ਫਲਾਈ ਸਾਹਿਬ ਗਏ ਉਸ ਤੋਂ ਬਾਅਦ। ਆਲਮਗੀਰ ਸਾਹਿਬ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਨਿਗਾਹਿਆਂ ਜੀ ਨੇ ਘੋੜਾ ਭੇਟ ਕੀਤਾ ਸੀ।
ਭਾਈ ਨਿਗਾਹੀਆ ਨੇ ਘੋੜਾ ਭੇਟ ਕੀਤਾ ਸੀ।
ਹਾਂਜੀ। ਹੂੰ
ਉੱਥੋਂ ਫਲਾਈ ਸਾਹਿਬ ਤੋਂ ਜਾ ਕੇ ਅੱਗੇ ਹੇਰਾਂ ਪਿੰਡ ਇੱਕ ਆਉਂਦਾ, ਉੱਥੇ ਗੁਰੂ ਗੋਬਿੰਦ ਸਿੰਘ ਗਏ ਨੇ।
ਹੇਰਾ। ਹੂੰ ਹੂੰ
ਉੱਥੇ ਜਾ ਕੇ ਗੁਰੂ ਗੋਬਿੰਦ ਸਿੰਘ ਨੇ ਜ਼ਫਰਨਾਮਾ ਲਿਖਿਆ।
ਹੂੰ
ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਦੀ ਡਿਊਟੀ ਲਾਈ
ਹੂੰ
ਵੀ ਉਸ ਵੇਲੇ ਦੱਖਣ ਦੇ ਵਿੱਚ ਸੀ ਔਰੰਗਜ਼ੇਬ।
ਠੀਕ ਆ।
ਗੁਰੂ ਗੋਬਿੰਦ ਸਿੰਘ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਇਹ ਔਰੰਗਜ਼ੇਬ ਨੂੰ ਜਾ ਕੇ ਚਿੱਠੀ ਦੇਣੀ ਹੈ।
ਹੂੰ
ਭਾਈ ਦਇਆ ਸਿੰਘ ਲੈ ਕੇ ਗਿਆ ਸੀ ਚਿੱਠੀ ਫਿਰ, ਅਤੇ ਉਹਦੇ ਵਿੱਚ ਇੰਨਾ ਉਹਨੂੰ ਸ਼ਰਮਸਾਰ ਕੀਤਾ ਔਰੰਗਜ਼ੇਬ ਨੂੰ ਚਿੱਠੀ ਵਿੱਚ ਵੀ ਤੇਰਾ ਨਾਮ ਔਰੰਗਜ਼ੇਬ ਹੈ, ਔਰੰਗਜ਼ੇਬ ਦੀ ਜਿਹੜਾ ਅਰਥ ਹੈ, ਮੀਨਿੰਗ ਹੈ, ਬੜਾ ਵੱਡਾ ਹੈ, ਪਰ ਤੂੰ ਉਹਨੂੰ ਵੀ ਲਾਜ ਲਾਈ ਹੈ।
ਹੂੰ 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 ਤੁਹਾਨੂੰ ਵੀ ਲਾਜ ਲਾਈ। ਹੂੰ
ਸਿੰਘਾਂ ਦੀ ਕੁਰਬਾਨੀ ਦੀ ਵੀ ਗੱਲ ਕੀਤੀ, ਬਹਾਦਰੀ ਦੀ ਗੱਲ ਵੀ ਕੀਤੀ, ਸਾਰਾ ਕੁਝ ਕੀਤਾ।
ਹੂੰ ਹੂੰ ਹਾਂ।
ਉਸ ਤੋਂ ਬਾਅਦ ਜਦੋਂ ਚਿੱਠੀ ਪੜ੍ਹੀ ਨਾ ਔਰੰਗਜ਼ੇਬ ਨੇ, ਅਤੇ ਉਹ ਸ਼ਰਮਸਾਰ ਹੋ ਕੇ ਉਹ ਮਰ ਗਿਆ ਉਦੋਂ, ਉੱਥੇ ਹੀ ਮਰ ਗਿਆ ਦੱਖਣ ਵਿੱਚ ਹੀ।
ਹੂੰ ਮਰ ਗਿਆ। ਹੂੰ ਹੂੰ
ਗੁਰੂ ਗੋਬਿੰਦ ਸਿੰਘ ਉਸ ਤੋਂ ਬਾਅਦ ਫਿਰ ਅੱਗੇ ਤੋਂ ਚੱਲ ਪਏ ਉੱਥੋਂ ਹੇਰਾਂ ਤੋਂ।
ਹੂੰ ਹਾਂਜੀ।
ਚਲਦਿਆਂ ਚਲਦਿਆਂ ਉਹ ਰਾਏਕੋਟ ਪਹੁੰਚ ਗਏ।
ਹੂੰ
ਉੱਥੇ ਇੱਕ ਰਾਏ ਕੱਲਾ ਸੀ, ਰਾਏ ਕੱਲਾ, ਜਿਹਦੀ ਫੈਮਿਲੀ ਹੁਣ ਪਾਕਿਸਤਾਨ ਵਿੱਚ ਹੈ,
ਰਾਏ ਕੱਲਾ। ਹਾਂਜੀ। ਹੂੰ ਹੂੰ ਅੱਛਾ, ਉਹਨਾਂ ਦੀ ਫੈਮਿਲੀ ਹੁਣ ਪਾਕਿਸਤਾਨ ਦੇ ਵਿੱਚ।
ਹੁਣ ਪਾਕਿਸਤਾਨ ਵਿੱਚ ਹੈ।
ਠੀਕ ਹੈ।
ਉਹ ਜਿਹੜਾ ਉੱਥੇ ਘੜਾ ਸੀ ਨਾ ਜਿਹੜਾ, ਜਦੋਂ ਰਾਏ ਕੱਲੇ ਕੋਲ ਗਏ ਨੇ, ਉਹ ਮਹਾਰਾਜ ਦੇ ਸ਼ਰਧਾਲੂ ਸੀ, ਉਹਦੇ ਘਰ ਰਹੇ ਨੇ।
ਹਾਂਜੀ ਹਾਂਜੀ, ਹੂੰ ਹੂੰ
ਉੱਥੋਂ ਫਿਰ ਉਹ ਜਿਹੜਾ ਭੇਜਿਆ ਸੀ ਨਾ ਸਰਹੰਦ, ਨੂਰਾ ਮਾਹੀ, ਉਹਨੂੰ ਭੇਜਿਆ ਸੀ ਉੱਥੇ ਵੀ ਸਰਹੰਦ ਫਤਿਹ ਪਤਾ ਕਰਕੇ ਆ ਵੀ ਛੋਟੇ ਸਾਹਿਬਜ਼ਾਦਿਆਂ ਦਾ ਕੀ ਬਣਿਆ।
ਆ ਨੂਰਾ ਮਾਹੀ ਨੂੰ। ਹਾਂਜੀ, ਹੂੰ ਛੋਟੇ ਸਾਹਿਬਜ਼ਾਦਾ ਹੂੰ ਹਾਂ,
ਉਹ ਗਿਆ, ਉਹਨੇ ਫਿਰ ਸਾਰੀ ਕਹਾਣੀ ਸੁਣਾਈ ਵੀ ਉਹ ਤਾਂ ਵਜ਼ੀਰ ਖਾਨ ਨੇ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤੇ ਨੇ, ਸਾਰੀ ਸਟੋਰੀ ਸੁਣਾਈ।
ਹੂੰ
ਗੁਰੂ ਗੋ ਗੁਰੂ ਗੋਬਿੰਦ ਸਿੰਘ ਨੂੰ ਜਦੋਂ ਪਤਾ ਲੱਗਾ, ਨੂਰੇ ਬਾਈ ਨੇ ਖਬਰ ਦਿੱਤੀ, ਗੁਰੂ ਗੋਬਿੰਦ ਸਿੰਘ ਕੋਲ ਇੱਕ ਤੀਰ ਸੀ,
ਹੂੰ ਹੂੰ
ਤੀਰ ਇੱਕ ਕਾਹੀ ਦਾ ਬੂਟਾ ਸੀ, ਤੀਰ ਨਾਲ ਪੁੱਟ ਦਿੱਤਾ।
ਹਾਂਜੀ, ਹੂੰ
ਅਤੇ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਜ਼ੁਲਮ ਜੜ੍ਹੋਂ ਪੁੱਟਿਆ ਗਿਆ, ਜ਼ੁਲਮ ਦਾ ਖਾਤਮਾ ਹੋ ਗਿਆ।
ਜੜੋਂ ਪੁੱਟਿਆ, ਖਤਮ ਹੋ ਗਿਆ। ਹੂੰ
ਤੇ ਉੱਥੇ ਇੱਕ ਵਛੇਰੀ ਸੀ।
ਕੌਣ?
ਵਛੇਰੀ ਗਾਂ ਦਾ ਜਿਹੜਾ ਹੁੰਦਾ।
ਅੱਛਾ, ਵਛੇਰੀ, ਹਾਂ।
ਤੇ ਮਹਾਰਾਜ ਨੇ ਕਿਹਾ, ਰਾਏ ਕਲੇ ਨੂੰ ਕਿਹਾ ਵੀ ਇਹਦਾ ਦੁੱਧ ਚੋਵੋ।
ਹੂੰ।
ਉਹ ਕਹਿੰਦਾ ਜੀ ਇਹਦਾ ਇਹ ਦੁੱਧ ਹੈ ਨਹੀਂ ਅਜੇ।
ਹਾਂ।
ਯਾਨੀ ਉਹ ਅਜੇ ਗੱਭਣ ਨਹੀਂ, ਬੱਚਾ ਨਹੀਂ ਸੀ ਉਹਦਾ ਕੋਈ, ਉਸ ਤੋਂ ਪਹਿਲਾਂ ਦੁੱਧ ਹੁੰਦਾ ਨਹੀਂ।
ਹਾਂਜੀ। ਹੁੰਦਾ ਨਹੀਂ, ਹਾਂਜੀ।
ਹਾਂ। ਤੇ ਮਹਾਰਾਜ ਕਹਿੰਦੇ ਕੋਈ ਨਹੀਂ, ਚੋਵੋ ਤੁਸੀਂ।
ਹੂੰ।
ਇੱਕ ਮਟਕਾ ਦਿੱਤਾ ਮਹਾਰਾਜ ਨੇ,
ਹਾਂ।
ਮਟਕੇ ਥੱਲੇ ਮੋਰੀਆਂ, ਦਿਸਣ ਨਾ ਦਿਸਣ ਨੂੰ ਜਿੱਦਾਂ ਵੀ, ਯਾਨੀ ਚੋਣ ਵਾਲਾ ਮਟਕਾ ਦਿੱਤਾ।
ਹਾਂ। ਹੂੰ।
ਉਹ ਕਹਿੰਦੇ ਇਹ ਤੇ ਦੁੱਧ ਚੋ ਜਾਣਾ।
ਹੂੰ।
ਮਹਾਰਾਜ ਕਹਿੰਦੇ ਨਹੀਂ।
ਹੂੰ।
ਮਟਕਾ ਦਿੱਤਾ, ਉਹ ਗੜੇ ਕਿਸਮ ਦਾ ਜਿਹੜਾ ਹੁੰਦਾ ਨਾ, ਗਾਗਰ ਜਿਵੇਂ ਹੁੰਦੀ ਹੈ, ਉਹ ਝੋਟੀ ਦਾ ਦੁੱਧ ਚੋਇਆ
ਹੂੰ। ਗਾਗਰ ਹੂੰ।
ਤੇ ਦੁੱਧ ਵਗਿਆ ਨਹੀਂ ਉਹਦੇ 'ਚ।
ਹੂੰ।
ਉਹ ਰਾਏ ਕੱਲੇ ਨੂੰ ਦੇਤਾ।
ਹੂੰ।
ਉਹ ਜਿਹੜੀ ਗਾਗਰ ਸੀ, ਉਹ ਅਜੇ ਤੱਕ ਪਾਕਿਸਤਾਨ ਵਿੱਚ ਉਹਨਾਂ ਦੇ ਖਾਨਦਾਨ ਕੋਲ ਹੈਗੀ ਹੈ।
ਹੂੰ ਹੂੰ। ਉਹਨਾਂ ਦੀ ਫੈਮਿਲੀ, ਹਾਂਜੀ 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 ਹਾਂਜੀ, ਬਿਲਕੁਲ।
ਉਹ ਅਮਰੀਕਾ ਵੀ ਕਈ ਵਾਰੀ ਲੈ ਕੇ ਆਏ ਨੇ ਉਹ।
ਹਾਂ।
ਉਹ ਵੱਖ-ਵੱਖ ਇਲਾਕਿਆਂ 'ਚ ਸਿੱਖ ਅਜੇ ਤੱਕ ਉਹਦਾ ਸਤਿਕਾਰ ਕਰਦੇ ਨੇ।
ਹਾਂਜੀ ਹਾਂਜੀ।
ਹਾਂਜੀ।
ਹੂੰ ਹੂੰ।
ਚਲੋ ਧਾਰਮਿਕ ਪੱਖੋਂ ਉਹਦਾ ਕੀ ਮਹੱਤਵ ਹੈ ਕੀ ਨਹੀਂ, ਉਹ ਤੇ ਇੱਕ ਅਲੱਗ ਗੱਲ ਹੈ, ਪਰ ਇਤਿਹਾਸਕ ਪੱਖ ਤੋਂ ਜੋ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਨਾਲ ਜੁੜੀ ਹੋਈ ਗੱਲ ਹੈ, ਇਸ ਕਰਕੇ ਉਹਦਾ ਸਤਿਕਾਰ ਕਰਦੇ ਨੇ।
ਹਾਂ। ਹਾਂ। ਹਾਂਜੀ। ਹੂੰ ਹੂੰ।
ਤੇ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਚੱਲ ਪਏ।
ਹੂੰ।
ਜਾਂਦਿਆਂ ਜਾਂਦਿਆਂ ਫਿਰ ਕੋਟ ਕਪੂਰੇ ਪਹੁੰਚੇ।
ਹੂੰ।
ਕਪੂਰਾ ਸੀ ਉੱਥੋਂ ਦਾ ਇਲਾਕੇ ਦਾ ਜਿਹੜਾ ਮੁਖੀ ਸੀ, ਲੀਡਰ ਸੀ।
ਸੂਬੇਦਾਰ, ਮੁਖੀ। ਹੂੰ। ਹਾਂਜੀ।
ਉਹਨੇ ਇੱਕ ਕੋਟ ਕਿਲ੍ਹਾ ਬਣਾਇਆ ਸੀ ਤੇ ਉਹਦਾ ਨਾਂ ਕੋਟ ਕਪੂਰਾ, ਸ਼ਹਿਰ ਦਾ ਨਾਂ ਹੀ ਉਹਦੇ ਨਾਂ 'ਤੇ ਪਿਆ।
ਹੂੰ।
ਗੁਰੂ ਗੋਬਿੰਦ ਸਿੰਘ ਉਹਦੇ ਕੋਲ ਆ ਕੇ ਠਹਿਰੇ ਨੇ।
ਹੂੰ।
ਉਸੇ ਸਮੇਂ ਦੇ ਵਿੱਚ ਹੀ ਜਦੋਂ ਗੁਰੂ ਗੋਬਿੰਦ ਸਿੰਘ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ,
ਹਾਂਜੀ।
ਚਮਕੌਰ ਪਰਿਵਾਰ ਵਿਛੋੜਾ ਹੋ ਗਿਆ, ਵਿਛੜ ਗਏ।
ਹਾਂਜੀ। ਹੂੰ।
ਚਮਕੌਰ ਦੀ ਲੜਾਈ ਹੋਈ,
ਹੂੰ।
ਮਾਛੀਵਾੜੇ ਦਾ ਇਤਿਹਾਸ ਸੁਣਿਆ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਿਆ ਸਿੱਖਾਂ ਨੇ।
ਹਾਂਜੀ। ਹੂੰ।
ਉਦੋਂ ਲਾਹੌਰ ਦੇ ਆਸ-ਪਾਸ ਦੇ ਜਿਹੜੇ ਸਿੱਖ ਸੀ ਨਾ, ਉਹਨਾਂ ਤੱਕ ਜਦੋਂ ਖਬਰਾਂ ਪਹੁੰਚੀਆਂ ਤੇ ਉਹਨਾਂ ਦੇ ਦਿਮਾਗ 'ਚ ਇਹ ਆ ਗਿਆ ਵੀ ਗੁਰੂ ਗੋਬਿੰਦ ਸਿੰਘ ਨੇ ਹਕੂਮਤ ਨਾਲ ਟੱਕਰ ਲਈ ਹੈ, ਮੱਥਾ ਲਾਇਆ, ਤੇ ਨਤੀਜਾ ਕੀ ਨਿਕਲਿਆ?
ਹਾਂਜੀ। ਹੂੰ। ਹੂੰ। ਹੂੰ।
ਸਾਰਾ ਪਰਿਵਾਰ ਖਤਮ ਹੋ ਗਿਆ।
ਪਰਿਵਾਰ ਖਤਮ ਹੋ ਗਿਆ। ਹੂੰ।